ਸੱਠ ਸਾਲਾਂ 'ਚ ਕਿਹੜੇ ਕਿਹੜੇ ਮੁੱਖ ਮੰਤਰੀ ਬਣੇ ਆ ਪੰਜਾਬ ਦੇ? ਗਿਆਨੀ ਜ਼ੈਲ ਸਿੰਘ ਰਿਹਾ ਮੁੱਖ ਮੰਤਰੀ ਪੰਜ ਸਾਲ, ਦਰਬਾਰਾ ਸਿੰਘ ਰਿਹਾ ਪੰਜ ਸਾਲ, ਬੇਅੰਤ ਸਿੰਘ ਰਿਹਾ ਪੰਜ ਸਾਲ, ਕੈਪਟਨ ਅਮਰਿੰਦਰ ਸਿੰਘ ਰਿਹਾ ਦਸ ਸਾਲ, ਕਿੰਨੇ ਹੋ ਗਏ? ਪੱਚੀ ਸਾਲ। ਹੁਣ ਉਹ ਮਲੰਗ ਜਾਇਆ ਜਿਹੜਾ ਹੋਣ ਵਾਲਾ ਹੈ, ਮੈਂ ਅੱਜ ਰਹੇਗਾ ਤੀਹ ਸਾਲ ਹੋ ਗਏ, ਤੀਹ ਸਾਲ, ਪੰਜ ਛੇ ਚੀਫ ਮਿਨਿਸਟਰ।
ਸ਼ਰਾਬੀ।
ਤੇ ਬਾਦਲ ਸਾਹਿਬ ਵੱਡੇ ਬਾਈ ਸਾਲ ਰਹੇ। ਤੁਸੀਂ ਦੇਖ ਲਓ, ਹੈਰਾਨੀ ਦੀ ਗੱਲ ਹੈ, ਉਹ ਜਿਹੜੇ ਤੀਹ ਸਾਲ ਛੇ ਮੁੱਖ ਮੰਤਰੀ ਰਹੇ ਆ, ਇੱਕ ਨਿਸ਼ਾਨੀ ਉਹਨਾਂ ਦੀ ਯਾਦ ਨਹੀਂ ਕਰ ਸਕਦੇ ਤੁਸੀਂ ਕਿ ਆਹ ਬੇਅੰਤ ਸਿੰਘ ਨੇ ਬਣਾਇਆ, ਆਹ ਸਾਨੂੰ ਇਸ ਇਨਸਾਨ ਨੇ ਦਿੱਤਾ, ਆਹ ਇਸ ਮੁੱਖ ਮੰਤਰੀ ਦੇ, ਇੱਕ ਵੀ ਚੀਜ਼ ਤੁਸੀਂ ਦੱਸ ਨਹੀਂ ਸਕਦੇ। ਕੋਈ ਕੀਤਾ ਹੀ ਨਹੀਂ। ਪੰਜ ਸਾਲ ਆਉਂਦੇ ਉਵੇਂ ਹੀ ਰਾਜ ਕਰਕੇ ਚਲੇ ਜਾਂਦੇ, ਸੇਵਾ ਨਹੀਂ ਕੀਤੀ ਉਹਨਾਂ ਨੇ। ਪੰਜ ਪੰਜ ਸਾਲ ਖਰਾਬ ਹੋ ਗਏ, ਤੀਹ ਸਾਲ ਪੰਜਾਬ। ਤੇ ਮੈਂ ਕਿਤੇ ਸੋਚ ਰਿਹਾ ਸੀ ਕਿੱਧਰ ਵੇਲੇ, ਜੇ ਬਾਪੂ ਬਾਦਲ ਸਿਆਸਤ 'ਚ ਨਾ ਹੁੰਦੇ ਤੇ ਉਹ ਜਿਹੇ ਛੇ ਦੀ ਜਗ੍ਹਾ ਹੋਰ ਪੰਜ ਹੋਰ ਆ ਜਾਂਦੇ ਤੇ ਫਿਰ ਹੋਣਾ ਕੀ ਸੀ ਪੰਜਾਬ ਦਾ? ਕਿਹਨੇ ਬਣਾਉਣੀਆਂ ਸੀ ਪਿੰਡਾਂ 'ਚ ਮੰਡੀਆਂ? ਕਿਹਨੇ ਥੋੜੀ ਕੱਸੀਆਂ ਕੱਢਣੀਆਂ ਸੀ? ਕਿਹਨੇ ਇੱਥੇ ਪੱਕੇ ਖਾਲੇ ਬਣਾਉਣੇ ਸੀ? ਕਿਹਨੇ ਗਰੀਬ ਨੂੰ ਆਟਾ ਦਾਲ ਦੇਣਾ ਸੀ, ਸ਼ਗਨ ਦੇਣਾ ਸੀ, ਪੈਨਸ਼ਨ ਦੇਣੀ ਸੀ? ਕਿਹਨੇ ਬਿਜਲੀ ਘਰ ਬਣਾਉਣੇ ਸੀ? ਆ ਸਾਰਾ ਕੁਝ ਆਪਾਂ ਤਾਂ ਕਿੰਨਾ ਪਿੱਛੇ ਚਲੇ ਜਾਂਦੇ। ਇਕੱਲੇ ਇੱਕ ਇਨਸਾਨ ਨੇ ਸਾਰਾ ਕੁਝ ਹੀ ਬਣਾਇਆ, ਇੱਕ ਇਨਸਾਨ ਨੇ। ਉਹਨਾਂ ਦੀ ਅਠਾਨਵੇਂ ਸਾਲ ਦੀ ਆਪਾਂ ਮਨਾ ਰਹੇ ਸੀ, ਅਠਾਨਵੇਂ ਚੋਂ ਸੱਤਰ ਸਾਲ ਉਹਨਾਂ ਨੇ akali dal ਦੀ ਸੇਵਾ ਕੀਤੀ ਤੇ ਪੰਜਾਬ ਦੇ, ਸੱਤਰ ਸਾਲ। ਮੈਨੂੰ ਲੱਗਦਾ ਕੋਈ ਪੰਜਾਬ 'ਚ ਘਰ ਨਹੀਂ, ਕੋਈ ਪਰਿਵਾਰ ਨਹੀਂ ਜਿੱਥੇ ਉਹ ਨਾ ਗਏ ਹੁਣ ਦੁੱਖ ਸੁੱਖ ਦਾ ਸਾਂਝ ਨਾ ਕੀਤਾ ਹੋਵੇ। ਤੇ ਮੈਨੂੰ ਤਾਂ ਯਾਦ ਹੈ Giddarwaha ਹਲਕਾ, ਤੇ ਮੈਨੂੰ ਲੱਗਦਾ ਪਹਿਲੇ ਕੀ ਹੁੰਦਾ ਸੀ ਤੇ ਕਿਵੇਂ ਬਣਾਤਾ। ਇੱਥੇ ਤਾਂ ਕਹਾਵਤਾਂ 'ਚ ਬਣ ਗਈਆਂ ਸੀ, ਪੁਲਾਂ ਉੱਤੋਂ ਪਾਣੀ ਟਪਾਇਆ ਬਾਦਲ ਸੇ, ਬਾਪੂ ਬਾਦਲ ਨੇ, ਹੈਂ,
ਸਹੀ ਗੱਲ ਹੈ ਜੀ, ਬਿਲਕੁਲ।
ਪੁਲਾਂ ਉੱਤੋਂ ਪਾਣੀ ਟਪਾਇਆ। ਮੈਨੂੰ ਲੱਗਦਾ ਹੈ ਜੇ ਬਾਈ ਚਾਂਸ ਆਪਣੀ ਸਰਕਾਰ ਨਾ ਆਉਂਦੀ, ਹੁਣ ਨੂੰ ਤਾਂ ਸੇਮ ਨਹੀਂ ਤਬਾਹ ਕਰ ਦੇਣਾ ਸੀ ਮੈਨੂੰ ਲੱਗਦਾ ਆਪਣਾ ਜਮਾਂ ਸਾਰਾ।
ਕੋਈ ਕਰ ਦਿੰਦੇ ਜੀ। ਸਹੀ ਗੱਲ।
ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰਿਆਂ ਨੂੰ, ਬਚਾ ਲਓ ਪੰਜਾਬ ਨੂੰ ਤੇ ਤਗੜਾ ਕਰ ਦਿਓ akali dal ਨੂੰ, ਜੇ ਬਚਣਾ ਆਪਣਾ।
ਹੁਣ ਬਹੁਤ ਸਾਲ ਹੋ ਗਏ ਤੁਹਾਡਾ ਕਨੈਕਸ਼ਨ ਪਲੱਗਾਂ ਨਾਲ ਜੁੜੇ ਨੂੰ, ਹੁਣ ਵਾਪਸ ਭਾਖੜੇ ਨਾਲ ਜੋੜਨ ਵਾਸਤੇ ਆਏ।
ਬੋਲੇ ਸੋ ਨਿਹਾਲ।
ਜਿਹੜਾ ਪਹਿਲੇ ਭਾਖੜੇ ਨਾਲ ਸੀ ਤੁਹਾਡਾ, ਤੇ ਫਿਰ ਖੁੱਲੀ ਬਿਜਲੀ ਆਉਂਦੀ ਸੀ ਤੇ ਖੁੱਲਾ ਪਾਣੀ ਆਉਂਦਾ ਸੀ, ਕੋਈ ਸਮੱਸਿਆ ਨਹੀਂ ਸੀ। ਤੁਸੀਂ ਸੌਂਦੇ ਸੀ ਤੇ ਬਾਦਲ ਸਾਹਿਬ ਜਾਗਦੇ ਸੀ। ਹੁਣ ਮੈਂ ਆਹੀ ਬੇਨਤੀ ਕਰਨਾ ਹੈ, jilapreshad block samty ਨਾ ਸਮਝਿਓ, ਅੱਜ ਤੋਂ ਭਾਖੜੇ ਨਾਲ ਤੁਸੀਂ ਜੁੜਨ ਆਏ ਹੋ, ਭਾਖੜੇ ਨਾਲ ਸਿੱਧਾ ਕਨੈਕਸ਼ਨ ਜੋੜ ਲਓ Giddarwaha ਵਾਲਿਓ। ਤੇ ਮੈਂ ਤੁਹਾਨੂੰ ਇੰਨਾ ਦੱਸਦਾ, ਪੂਰੀ ਜ਼ਿੰਦਗੀ ਤੁਹਾਡੇ ਸੇਵਾ ਕਰਦਾ ਰਹੂੰਗਾ।
ਬੋਲੇ ਸੋ।